Punjab ਦੇ ਵਿੱਚ ਬੀਤੇ ਕਈ ਦਿਨਾਂ ਤੋਂ ਸੰਘਣੀ ਧੁੰਦ ਦਾ ਕਹਿਰ ਜਾਰੀ ਹੈ, ਜੋ ਕਿ ਕਈ ਹਾਦਸਿਆਂ ਨੂੰ ਨਿਯੋਤਾ ਵੀ ਦੇ ਰਹੀ ਹੈ। ਤਾਂ ਅਜਿਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦਰਅਸਲ ਸੜਕੀ ਹਾਦਸੇ ਦਾ ਇਹ ਨੌਜਵਾਨ ਸ਼ਿਕਾਰ ਬਣਿਆ ਹੈ। ਅਣਪਛਾਤੇ ਵਾਹਨ ਦੇ ਵੱਲੋਂ ਇਸ ਨੌਜਵਾਨ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਹੈ। ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ। ਤਾਂ ਹੁਸ਼ਿਆਰਪੁਰ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੱਸਦੀ ਕਿ ਪੰਜਾਬ ਦੇ ਵਿੱਚ ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ, ਅਜਿਹੇ ਦੇ ਵਿੱਚ ਹਾਦਸਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਤਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਨੂੰ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ, ਜਿਸ ਕਰਕੇ ਉਸਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਦਮ ਤੋੜ ਦਿੱਤੇ ਨੇ ਇੱਕ ਨੌਜਵਾਨ ਨੇ। ਤਾਂ ਸੜਕੀ ਹਾਦਸਾ ਇੱਕ ਨੌਜਵਾਨ ਦੀ ਮੌਤ ਦਾ ਜੋ ਕਾਰਨ ਬਣਿਆ ਹੈ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਚਿੰਤਪੁਰਨੀ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ। ਸੰਘਣੀ ਧੁੰਦ ਇਸ ਹਾਦਸੇ ਦਾ ਕਾਰਨ ਦੱਸੀ ਜਾ ਰਹੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨ ਦੀ ਜਿਹੜੀ ਗਰਦਨ ਹੈ ਉਹ ਧੜ ਤੋਂ ਅਲੱਗ ਹੋ ਗਈ ਹੈ। ਤਸਵੀਰਾਂ ਇੰਨੀਆਂ ਉਹ ਖੌਫਨਾਕ ਨੇ ਜੋ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ। ਦੱਸਦੇ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਸੜਕੀ ਹਾਦਸੇ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ। ਕੋਹਰਾ, ਸੰਘਣੀ ਧੁੰਦ ਜੋ ਪੈ ਰਹੀ ਹੈ, ਜੋ ਹਾਦਸਿਆਂ ਨੂੰ ਨਿਯੋਤਾ ਦੇ ਰਹੀ ਹੈ। ਤਾਂ ਅਜਿਹੇ ਦੇ ਵਿੱਚ ਇੱਕ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਸੜਕੀ ਹਾਦਸੇ ਨੇ ਇੱਕ ਘਰ ਦਾ ਚਿਰਾਗ ਬੁਝਾ ਦਿੱਤਾ ਹੈ। ਮੌਕੇ ਤੇ ਹੀ ਨੌਜਵਾਨ ਦੇ ਜੋ ਮੌਤ ਹੋ ਗਈ ਹੈ। ਹਾਲਾਂਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ, ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ। ਜਿਹੜਾ ਨੌਜਵਾਨ ਜਿਸ ਦੀ ਮੌਤ ਹੋਈ ਹੈ, ਉਸਦੇ ਪਰਿਵਾਰਕ ਮੈਂਬਰ ਵੀ ਜੋ ਮੌਕੇ ਤੇ ਪਹੁੰਚੇ ਨੇ ਤੇ ਹੁਸ਼ਿਆਰਪੁਰ ਦੇ ਚਿੰਤਪੁਰਨੀ ਮਾਰਗ ਦੇ ਉੱਤੇ ਹਾਦਸਾ ਵਾਪਰਿਆ ਹੈ। ਪੁਲਿਸ ਪੂਰੀ ਜਾਂਚ ਕਰ ਰਹੀ ਹੈ ਕਿ ਕਿਹੜੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ ਹੈ। ਫਿਲਹਾਲ 24-25 ਸਾਲ ਦੀ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਅਧਿਕਾਰੀਆਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਫੋਨ ਆਇਆ ਹਾਂ, ਬੋਲਦੇ ਐਕਸੀਡੈਂਟ ਹੋ ਗਿਆ। ਫਿਰ ਮੈਂ ਦੁਬਾਰਾ ਫੋਨ ਕੀਤਾ, ਬੋਲਦੇ ਮੁੰਡਾ ਖਤਮ ਹੋ ਗਿਆ। ਫਿਰ ਮੈਂ ਆਇਆ ਇੱਥੇ।
ਤੇ ਪੁਲਿਸ ਵਾਲੇ ਕੀ ਕਹਿ ਰਹੇ ਹੋ?
ਪੁਲਿਸ ਵਾਲੇ ਨਾਲ ਹਾਲੇ ਕੋਈ ਗੱਲ ਨਹੀਂ ਹੋਈ, ਬੋਲਦੇ ਕਿ ਗੱਡੀ ਚੜਾ ਗਿਆ ਕੋਈ ਉੱਪਰ ਤੇ।
ਅੱਛਾ। ਕੀ ਕੰਮ ਕਰਦਾ ਸੀਗੇ?
ਇਹ ਛੋਲੇ ਕੁਲਚੇ ਦਾ ਕੰਮ ਕਰਦਾ ਜੀ।
ਕਿੰਨੀ ਉਮਰ ਸੀ ਇਹਦੀ?
ਇਹਦੀ ਹੋਣੀ ਹੈ 24 25 ਸਾਲ ਦੇ ਕਰੀਬ।
ਇਹ ਇੱਕ ਇਤਲਾਹ ਮਿਲੀ ਸੀ ਕਿ ਐਕਸੀਡੈਂਟ ਹੋਇਆ, ਮੌਕੇ ਤੇ ਆਏ ਆ। ਤੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਆ। ਇਹਦੇ ਵਾਰਸਾਂ ਦੇ ਨਾਲ
ਕੀ ਨਾਮ ਆ ਸਰ ਇਹਦਾ?
ਅਜੇ ਕੁਮਾਰ ਨਾਂ ਪਤਾ ਲੱਗਾ।
ਹਾਂਜੀ, ਕਿੱਥੇ ਦਾ ਰਹਿਣ ਵਾਲਾ ਸੀਗਾ ਇਹ?
ਇਹ ਇਸ ਵੇਲੇ ਤੇ ਚੌਹਾਲ ਦਾ ਪਤਾ ਲੱਗਾ ਕਿ ਚੌਹਾਲ ਦਾ ਰਹਿਣ ਵਾਲਾ, ਬਾਕੀ ਵੈਰੀਫਾਈ ਕਰ ਰਹੇ ਆ।
ਅੱਛਾ।
ਜੋ ਵੀ ਉਹਦੇ ਵਾਰਸ ਦੱਸਣਗੇ, ਬਿਆਨ ਸਾਹਮਣੇ ਆਊਗਾ ਉਹਦੇ ਮੁਤਾਬਕ ਕਾਰਵਾਈ।
ਕਿੰਨਾ ਹੋਇਆ ਐਕਸੀਡੈਂਟ, ਪਤਾ ਕੁਛ ਕੋਈ?
ਹਾਲੇ ਤੱਕ ਗੱਡੀ ਦੇ ਬਾਰੇ ਕੋਈ ਪਤਾ ਨਹੀਂਗਾ, ਨਾਮ ਨੂਮ ਨਹੀਂ ਚੱਲਿਆ। ਉਹ ਵੈਰੀਫਾਈ ਕਰਾਂਗੇ, ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਬਾਰੇ ਦੱਸਾਂਗੇ।